ਅਰਜਨ ਨੋਵੋ ਜੀ ਛੇ ਸੌ ਪੰਜ ਡੀ I, ਇਹ ਵੀ ਫੋਰ ਬਾਈ ਫੋਰ ਆ ਬਾਈ। ਫੋਰ ਬਾਈ ਫੋਰ ਓਰੀਜਨਲ ਹੀ ਨੇ ਸਾਰੇ ਜਿੰਨੇ ਵੀ ਹੈਗੇ ਨੇ, ਕਿ ਕਰਵਾਇਆ ਹੋਇਆ ਤਾਂ ਨਹੀਂ ਕੋਈ?
ਹਾਂ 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 ਹਾਂ
ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ? ਮੈਂ ਤੁਹਾਡਾ ਵੀਰ ਰਾਮਨਾਥ SekhonBorawal। ਦੋਸਤੋ, ਪਹਿਲਾਂ ਤਾਂ ਬੇਨਤੀ ਹੈ ਵੀ ਜੇਕਰ ਪੇਜ ਤੇ ਆਪਣੇ ਤੇ ਚੈਨਲ ਤੇ ਨਵੇਂ, ਸਬਸਕ੍ਰਾਈਬ ਕਰ ਲਓ, ਕਿਉਂਕਿ ਆਪਾਂ ਮੰਡੀਆਂ ਮੰਡੀਆਂ ਦਿਖਾਉਂਦੇ ਰਹਿੰਦੇ ਹਾਂ ਹਨਾ। ਕਈ ਵਾਰ ਹੁਣ ਭਰਾਵਾਂ ਨੂੰ ਮਤਲਬ ਨਿਗਾਹ ਐ ਹੁੰਦੇ ਵੀ ਆਪਾਂ ਟਰੈਕਟਰ ਕੋਈ ਦੇਖਣਾ ਹਨਾ, ਵੀ ਉਹਨਾਂ ਪਰਾਂ ਤੋਂ ਨਹੀਂ ਮਿਲਦਾ। ਅਸੀਂ ਅਕਸਰ ਮੰਡੀਆਂ ਦਿਖਾਉਂਦੇ ਹੀ ਰਹਿੰਦੇ ਹਾਂ ਹਨਾ। ਤੇ ਅੱਜ ਆਪਾਂ ਬਰਨਾਲੇ ਵਾਲੀ ਮੰਡੀ ਤੇ ਆਏ ਹੋਏ ਆ, ਸੀਜ਼ਨ ਬਿਲਕੁਲ ਸਿਰ ਤੇ ਆ ਗਿਆ ਤੇ ਟਰੈਕਟਰ ਅੱਜ ਆਪਾਂ ਫੋਰ ਬਾਈ ਫੋਰ ਹੀ ਦਿਖਾਉਣੇ ਆ ਇਕੱਲੇ, ਜਿੰਨੇ ਕੋਈ ਪੰਜ ਸੱਤ ਦਸ ਟਰੈਕਟਰ ਦਿਖਾਉਣੇ ਆਗੇ। ਤੇ ਜਗਸੀਰ ਦੀ ਜਗਸੀਰ ਧਾਲੀਵਾਲ ਦੀ ਮੰਡੀ 'ਚ ਆਏ ਹੋਏ ਆ ਤੇ ਮੁੰਡਾ ਦਿੱਤਾ ਬਾਈ ਨੇ ਆਪਾਂ ਨੂੰ ਸਾਰੀਆਂ ਗੱਲਾਂ ਬਾਤਾਂ ਕਰਨ ਦੱਸਣ ਵਾਸਤੇ ਵੀ ਕਿਹੜਾ ਟਰੈਕਟਰ ਕਿੰਨਾ ਕੁ ਚੱਲਿਆ। ਤੇ ਬਾਹਲੀ ਵੱਡੀ ਵੀਡੀਓ ਨਹੀਂ ਕਰਦੇ, ਆਜੋ ਆਪਾਂ ਐਸੇ ਤੋਂ ਅਰਜਨ ਤੋਂ ਜੁੜਦੇ ਹਾਂ ਛੇ ਸੌ ਪੰਜ ਤੋਂ। ਇਹ ਹੈਗਾ ਇੱਕੀ ਮਾਡਲ ਜੀ, ਇੱਕੀ ਮਾਡਲ ਹੈ ਨਾ?
ਹਾਂਜੀ ਬਾਈ ਜੀ।
ਅੱਛਾ, ਕੀ ਨਾਮ ਤੇਰਾ? ਛੋਟਾ ਨਾਮ ਦੱਸ ਤੇਰਾ।
ਮੇਰਾ ਨਾਮ ਮਣੀ ਹੈ ਬਾਈ।
ਮਣੀ। ਅੱਛਾ, ਸੰਘੇੜਾ, ਹਾਂ ਸੰਘੇੜੇ ਵਾਲੇ ਜਗਸੀਰ ਦੀ ਮੰਡੀ ਹੈ ਇਹ।
ਪਿੰਡ ਮੇ ਸੰਘੇੜਾ ਹੀ ਹੈ।
ਤੇ ਇਹ ਹੈਗਾ ਜੀ ਇੱਕੀ ਮਾਡਲ ਦੋਸਤੋ, ਪੀਬੀ ਪੰਜਾਬ ਨੰਬਰ ਨੇ ਸਾਰੇ ਆਪਣੇ ਦੇ।
ਹਾਂਜੀ, ਸਾਰੇ ਪੰਜਾਬ ਨੰਬਰ ਹੈ ਜੀ ਆਪਣੇ ਕੋਲ।
ਅੱਛਾ, ਤੇ ਇੱਕ ਗੱਲ ਨੋਟ ਕਰਨ ਵਾਲੀ ਆ ਵੀ ਵੇਟ ਸਾਰਿਆਂ ਦੇ ਨਾਲ ਨੇ ਜਿੰਨੇ ਵੀ ਹੈਗੇ। ਵੇਟ ਦੇਖੋ ਵੀ ਪੰਡੀ ਬੰਨੀ ਫਿਰਦੇ ਨੇ ਵੇਟਾਂ ਦੀ ਹਨਾ, ਦੇਣੀ ਨੇ ਵੀ ਬਾਈ ਕਹਿੰਦਾ ਵੀ ਐ ਲਾਉਣੇ ਲੂਣੇ ਲਾਉਣੇ ਤਾਂ ਨਹੀਂ, ਹੁਣ ਦੱਸ ਦੇ ਨਹੀਂ ਫਿਰ।
ਨਾ ਹੀ ਬਾਈ, ਲਾਉਂਦੇ ਨਹੀਂ ਹੈਗੇ ਸਮਾਨ।
ਹਾਂ ਠੀਕ ਹੈ, ਠੀਕ ਹੈ, ਠੀਕ ਹੈ ਮਨੀ।
ਨਹੀਂ ਨਹੀਂ ਬਾਈ, ਲਾਉਂਦੇ ਨਹੀਂ ਹੈਗੇ।
ਤੇ ਇਹ ਇਹਦੀ ਡਿਮਾਂਡ ਹੈਗੀ ਅੱਠ ਲੱਖ ਨੱਬੇ ਹਜ਼ਾਰ ਰੁਪਈਆ। ਕਿੰਨੀ ਕੁ ਹੋ ਜੀ ਛੋਟ ਛਾਟ, ਤੈਨੂੰ ਪਤਾ ਦੱਸਿਆ ਕੁਛ?
ਉਹ ਤਾਂ ਮੌਕੇ ਤੇ ਹੋ ਜਾਂਦੀ ਹੈ।
ਚੱਲ ਮੌਕੇ ਤੇ ਅਸੀਂ ਰੇਟ ਜਿਹਾ ਦੱਸ ਦਿੰਦੇ ਆ ਬਾਈ, ਤੁਸੀਂ ਆਪੀ ਗੱਲਬਾਤ ਕਰ ਲਿਓ। ਇਹਦਾ ਚੱਲਿਆ ਦੱਸੀ ਮਾੜਾ ਮੀਟਰ ਫਟਾਫਟ ਚੜ ਜਾ ਕਰਾਂ, ਵੀਡੀਓ ਆਪਾਂ ਬਾਹਲੀ ਵੱਡੀ ਨਹੀਂ ਕਰਦੇ।
ਮੈਨੂੰ ਤਾਂ ਪਤਾ ਹੀ ਨਹੀਂ, ਮੈਂ ਪੜਿਆ ਪੁੜਿਆ ਨਹੀਂ ਹੈਗਾ।
ਚੱਲ ਕੋਈ ਗੱਲ ਨਹੀਂ ਛੋਟੇ ਭਾਈ। ਇਹ ਚੱਲਿਆ ਹੈਗਾ ਦੋਸਤੋ ਚਾਰ ਸੌ ਅਠਾਨਵੇਂ ਘੰਟੇ। ਆ ਜਾ ਆਪਾਂ ਗਾਹਾਂ ਵਾਲਾ ਦੇਖਦੇ ਹਾਂ। ਇਹ ਹੈਗਾ ਜੀ ਮਾਡਲ ਇੱਕੀ, ਅੱਠ ਲੱਖ ਨੱਬੇ ਹਜ਼ਾਰ ਰੁਪਏ ਮੁੱਲ ਆ ਤੇ ਚੱਲਿਆ ਦੱਸਤਾ। ਤੇ ਨਾਲ ਆ ਗਿਆ ਸੱਠ ਪੈਂਹਠ ਜੀ, ਵੇਟ ਇਹਦੇ ਵੀ ਚੰਗੇ ਲੱਗਿਆ। ਫੋਰ ਬਾਈ ਫੋਰ ਟਰੈਕਟਰ, ਟਰੈਕਟਰ ਲੁੱਕ ਦਾ ਸੋਹਣਾ, ਫੈਬਰ ਦੀ ਛਤਰੀ ਛਤਰੀ ਉਹਦੇ ਵੀ ਸੀ, ਇਹਦੇ ਵੀ ਸੀ। ਚੱਲ ਡਿਟੇਲ ਚ।
ਹਾਂਜੀ ਹਾਂ
ਅੱਛਾ ਦੱਸੋ ਮਾੜਾ ਜਿਹਾ ਖੁੱਲ ਕੇ।
ਹਾਂ ਕਰਾਰੋ ਗਿਆ ਫੋਰ ਬਾਈ ਫੋਰ ਹੈ।
ਇਹਦੇ ਚੱਲਿਆ ਨਹੀਂ ਸਾਨੂੰ ਕਲੀਅਰ ਹੋਇਆ ਵੀ ਚੱਲਿਆ ਕਿੰਨਾ ਕਾ,
ਮੀਟਰ ਤੇ ਹੋਊਗਾ ਕਹਿੰਦੀ ਮੀਟਰ ਹੋਣਾ।
ਕਲੀਅਰ ਜਿਹਾ ਨਹੀਂ ਹੋਇਆ ਸਾਨੂੰ ਯਾਰ।
ਛੇ ਹਜ਼ਾਰ ਘੰਟਾ ਚੱਲਿਆ।
ਛੇ ਹਜ਼ਾਰ, ਠੀਕ ਹੈ। ਲਓ ਜੀ ਛੇ ਹਜ਼ਾਰ ਪੂਰਾ ਘੰਟਾ ਚੱਲਿਆ ਹੋਇਆ ਦੋਸਤੋ। ਤੇ ਕਰਾਰੋ ਦਾ ਗੇਅਰ ਆ ਬਾਈ ਨੇ ਦੱਸਿਆ। ਬਾਈ ਹੋਰ ਡਿਟੇਲ ਕੋਈ ਇਹਦੀ?
ਬਸ ਚੇਂਜਰ ਵਾਲਾ ਹੈ।
ਅੱਛਾ, ਚੇਂਜਰ ਚ ਆ ਗਿਆ ਇਹ।
ਸਾਰੇ ਘਰਾਂ ਚ ਬਹਿ ਗਿਆ।
ਹੂੰ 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 ਅੱਜ ਉਹਦੀ ਗੱਲਬਾਤ ਕਰ ਲਈਏ।
ਕਰ ਲਗਾ
ਹਾਂ, ਅਰਜਨ ਨੋਵੋ ਜੀ ਛੇ ਸੌ ਪੰਜ ਡੀ I, ਇਹ ਵੀ ਫੋਰ ਬਾਈ ਫੋਰ ਆ ਬਾਈ, ਫੋਰ ਬਾਈ ਫੋਰ ਓਰੀਜਨਲ ਹੀ ਨੇ ਸਾਰੇ ਜਿੰਨੇ ਵੀ ਹੈਗੇ ਨੇ, ਕਿ ਕਰਵਾਇਆ ਹੋਇਆ ਤਾਂ ਨਹੀਂ ਕੋਈ?
ਹਾਂ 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 ਉਹ ਕਰਵਾਇਆ ਵਾ ਕਲਰ, ਉਹ ਫਾਰਮ ਟਰੈਕ ਇਹ ਸਾਰਾ।
ਕਿਹੜਾ ਆਹ ਫਾਰਮ ਟਰੱਕ ਮੈਨੂੰ ਲੱਗਿਆ ਜਿਵੇਂ ਪਹਿਲਾਂ ਕਰਵਾਇਆ ਨਾ ਹਨਾ, ਇਹ ਓਰੀਜਨਲ ਨੇ।
ਹਾਂ, ਇਹ ਸਾਰੇ ਨਾਲ ਨੇ।
ਤੇ ਇਹ ਕਿੰਨਾ ਕੁ ਚੱਲਿਆ ਹੋਊ ਬਾਈ?
ਸਤਾਰਾਂ ਸੌ ਘੰਟਾ।
ਇਹ ਸਤਾਰਾਂ ਸੌ ਘੰਟਾ ਚੱਲਿਆ। ਤੇ ਕਿੰਨਾ ਮਾਡਲ ਆ ਇਹ?
ਸਤਾਰਾਂ
ਸਤਾਰਾਂ ਹੀ ਮਾਡਲ ਆ, ਸਤਾਰਾਂ ਸੌ ਘੰਟਾ ਚੱਲਿਆ ਹੋਇਆ, ਛੇ ਲੱਖ ਨੱਬੇ ਹਜ਼ਾਰ ਰੁਪਇਆ ਮੁੱਲ ਆ ਜੀ। ਬੰਪਰ ਬੰਪਰ ਓਕੇ ਲੱਗਿਆ ਹੋਇਆ ਤੇ ਬਾਕੀ ਲੁੱਕ ਵੀ ਸੋਹਣੀ ਆ, ਲਾਈਟਾਂ ਲੂਟਾਂ ਫੁੱਲ ਨੇ। ਕੱਲੀ ਡੈਕ ਦੀ ਘਾਟ ਆ, ਉਹ ਤੁਸੀਂ ਲਾ ਲੈਣਾ ਮਿੱਤਰੋ। ਤੇ ਨਾਲ ਹੀ ਖੜਿਆ ਜੀ ਛੇ ਸੌ ਪਚਵੰਜਾ ਡੀ I, ਤੇ ਇਹਦੀ ਦੱਸਿਓ ਬਾਈ ਡਿਟੇਲ।
ਦੋ ਹਜ਼ਾਰ ਇੱਕੀ ਮਾਡਲ ਹੈ, ਟੌਪ ਮਾਡਲ ਹੈ, ਵਿਦਆਊਟ ਸੀ ਆਰ ਡੀ ਹੈ।
ਅੱਛਾ ਜੀ ਬਾਈ, ਟੌਪ ਮਾਡਲ ਜੀ, ਵਿਦਆਊਟ ਸੀ ਆਰ ਡੀ ਆ ਇਹ, ਅੱਠ ਸੌ ਘੰਟਾ ਚੱਲਿਆ।
ਹਾਂ, ਅੱਠ ਸੌ ਘੰਟਾ ਜਾਏਗਾ।
ਲਓ ਜੀ, ਇੱਕ ਹੀ ਮਾਡਲ ਆ, ਟੌਪ।
ਟੌਪ ਟੌਪ ਮਾਡਲ ਹੈ।
ਹਾਂ, ਤੇ ਨੌ ਲੱਖ ਨੱਬੇ ਹਜ਼ਾਰ ਰੁਪਏ ਮੁੱਲ, ਬਾਅਦ ਘੱਟ ਕਿੱਥੇ ਛੱਡੂ, ਹੋ ਜੂ ਮੰਨਦਾ ਨਾ।
ਮਾਨਦਾ ਹੋਣੀ ਮੌਕੇ ਤੇ।
ਹੂੰ ਤੇ ਬਾਕੀ ਬੇਟਾਂ ਦੀ ਗੱਲ ਕਰਾਂ, ਬੇਟ ਤੁਹਾਡੇ ਸਾਰੇ ਟਰੈਕਟਰਾਂ ਦੇ ਮੂਹਰੇ ਹੈਗੇ ਆ, ਇੱਕ ਅੱਧਾ ਛੱਡ ਕੇ ਹਨਾ।
ਹਾਂ ਹਾਂ, ਮਾਂ ਦਾ ਲਗਭਗ ਸਾਡੇ ਉੱਤੋਂ ਤੇ
ਹੂੰ ਤੇ ਆਹ ਮਾਡਲ ਹੈਗਾ ਤੇਈ, ਬਾਰਾਂ ਲੱਖ ਪੱਚੀ ਹਜ਼ਾਰ ਰੁਪਏ ਮੁੱਲ।
ਹਾਂ ਹਾਂ, ਤਿੰਨ ਸੌ ਘੰਟਾ ਚੱਲਿਆ।
ਤੇ ਬੰਪਰ ਦੇਖੋ ਬਾਈ, ਮੂਹਰੇ ਆ ਸੌਰੀ ਆਪਣੇ ਮਗਰਾਟ ਐਡਜਸਟੇਬਲ ਨੇ, ਮਗਰਾਟ ਪੂਰੇ ਵਧੀਆ, ਐ ਨਹੀਂ ਹੈਗਾ ਬਾਈ।
ਅੱਛਾ
ਇੱਕ ਗੱਲ ਹੋਰ ਵੀ ਨੋਟ ਆ ਵੀ ਤੁਸੀਂ ਕੋਈ ਚੀਜ਼ ਲਾਉਂਦੇ ਨਹੀਂ, ਮੈਂ ਪਹਿਲਾਂ ਵੀ ਦੇਖਿਆ ਨਾ ਵੀ ਇਹੋ ਜਿਹਾ ਟਰੈਕਟਰ ਤੇ ਹੈਗੀ ਚੀਜ਼ ਵੀ ਨਾਲ ਹੀ ਦੇਣੀ ਹੁੰਦੀ।
ਨਾ, ਹਾਂ ਹਾਂ, ਉੱਪਰ ਹੀ ਨਾਲ ਹੀ ਦਿੰਦੇ ਆ।
ਹਾਂ, ਤੇ ਬੈਟਰੀ ਬੂਟਰੀ ਪੱਖੋਂ ਓਕੇ ਆ ਬਾਈ, ਜਮਾ ਦਾਣੇ ਤੇ ਟਰੈਕਟਰ।
ਜਾਨ ਬਿਲਕੁਲ ਨਾ, ਤਾਂ ਗਾਰੰਟੀ ਪੰਜ ਸਾਲ ਦੀ ਗਾਰੰਟੀ ਹੈ ਕੰਪਨੀ ਦਾ ਬ੍ਰਾਂਡ, ਪੰਜ ਸਾਲ ਦੀ।
ਅੱਛਾ ਬਾਈ, ਹੂੰ ਹੂੰ ਇਹਦਾ ਬਾਰਾਂ ਪੱਚੀ ਦਿੱਤਾ ਮੌਕੇ ਦਾ, ਹੋ ਜੂ ਕੋਈ ਹੱਲ?
ਹਾਂ, ਹੋ ਜੂ, ਹੋ ਜੂ।
ਹਾਂ,
ਆਹ ਇੱਕ ਟੌਪ ਮਾਡਲ ਹੈ ਸਪੈਸ਼ਲ ਲੋਡਰ ਵਾਸਤੇ।
ਅੱਛਾ,
ਸਪੈਸ਼ਲ ਮਹਿੰਗਾ ਹੁੰਦਾ ਕੰਪਨੀ ਦਾ, ਤੇਲ ਕਲੱਚ ਵਾਲਾ, ਚਾਰ ਗੇਅਰਾਂ ਵਾਲਾ, ਬਹੁਤ ਘੱਟ ਰੇਟ ਆਇਆ ਜਾਣੀ ਇਹ।
ਇਹ ਸੋਲਾਂ ਮਾਡਲ ਤਰਵੰਜਾ ਦਸ, ਇਹਦਾ ਕੀ ਫਰਕ?
ਇਹ ਚਾਰ ਸਪੀਡਾਂ 'ਚ ਚੇਂਜਰ ਹੈ, ਸਾਰਾ ਇਲੈਕਟ੍ਰੋਨਿਕ ਹੈ, ਤੇਲ ਚ ਕਲੱਚ ਵਾਲਾ ਰੇਟ ਹੈ।
ਅੱਛਾ, ਇਹ ਕਰਵਾਇਆ ਹੋਇਆ ਕਿਵੇਂ ਕੰਪਨੀ ਵੱਲੋਂ?
ਕੰਪਨੀ ਵੱਲੋਂ ਆਉਂਦਾ ਮਹਿੰਗਾ, ਇੱਕ ਲੱਖ ਰੁਪਏ ਦਾ ਰੇਟ ਐਕਸਟਰਾ ਹੁੰਦਾ ਵੈਸੇ ਕੰਪਨੀ 'ਚ।
ਅੱਛਾ, ਪੀ ਵੀ ਅੱਠ ਨੰਬਰ ਆ ਮਿੱਤਰੋ, ਤੇ ਜੌਂਡੀਅਰ।
ਹਾਂ, ਚੱਲ ਇਹ ਹਿੱਸਾ ਵੀ ਹੈਵੀ ਹੈ ਨਾ ਇਹ ਲੋਡਰ ਵਾਸਤੇ ਜਾਂ
ਅੱਛਾ, ਜਿਹੜਾ ਹਿੱਸਾ ਇਹਦਾ ਐਡਜਸਟੇਬਲ ਆ, ਉਹ ਹੁੰਦਾ ਨਹੀਂ ਇਹ ਐਡਜਸਟੇਬਲ?
ਨਹੀਂ ਹੁੰਦਾ ਤਾਂ ਹੈਗਾ, ਇਹ ਹੈਵੀ ਚ ਹੈ ਵੀ ਉਹ ਲੋਡਰ ਨਹੀਂ ਲੱਗਦਾ ਮੂਹਰੇ ਅੱਜ ਵੀ ਸਪੈਸ਼ਲ ਫੂਸਾ ਪਾਸਾ ਭਰਨ ਵਾਸਤੇ ਇਹਦੇ ਉੱਤੇ ਲੱਗਦਾ ਉਹ
ਹਾਂ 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 ਹਾਂ, ਠੀਕ ਠੀਕ ਆ ਠੀਕ ਆ। ਅੱਛਾ, ਇਹ ਸਪੈਸ਼ਲੀ ਲੋਡਰ ਵਾਸਤੇ ਆ ਗਿਆ।
ਸਪੈਸ਼ਲ ਚੇਂਜਰ ਇਹਦੇ ਸਾਰੇ ਘਰਾਂ 'ਚ ਬੈਕ ਹੁੰਦਾ ਇਹ।
ਅੱਛਾ ਠੀਕ ਹੈ। ਲਓ ਵੀ ਮਤਲਬ, ਤੇ ਬਾਕੀ ਸਕਰੀਨ ਤੇ ਨੰਬਰ ਚੱਲੀ ਜਾਂਦਾ ਬਾਈ ਢਾਲੀ ਧਾਲੀਵਾਲ ਦਾ, ਸੰਘੇੜੇ ਵਾਲ ਦਾ, ਤੁਸੀਂ ਗੱਲਬਾਤ ਕਰ ਲਿਓ। ਇੱਕ ਖੜਾ ਉੱਥੇ ਆਪਣਾ ਨਾਲ ਹੀ ਬਾਈ ਦੱਸਿਆ ਸੀ ਉਹ ਫੋਰ ਬਾਈ ਫੋਰ, ਉਹ ਕਿਹੜਾ ਹੈਗਾ? ਪ੍ਰੀਤ।
ਜੀ
ਹੂੰ ਆਜੋ ਪ੍ਰੀਤ ਦੇਖਦੇ ਆ। ਨੌ ਸੌ ਪਚਵੰਜਾ ਪ੍ਰੀਤ, ਅਠਾਰਾਂ ਮਾਡਲ ਆ, ਚਾਰ ਲੱਖ ਪਚੱਤਰ ਹਜ਼ਾਰ ਰੁਪਇਆ ਮੁੱਲ ਆ।
ਦੋ ਹਜ਼ਾਰ ਅਠਾਰਾਂ ਮਾਡਲ।
ਵੇਟ ਇਹਦੇ ਚਾਰ ਨੇ ਨਾਲ ਹਨਾ, ਚਾਰ ਵੇਟ ਨੇ ਬਾਈ।
ਹਾਂਜੀ ਹਾਂਜੀ,
ਕਿੰਨਾ ਕੁ ਵਜਨ ਹੁੰਦਾ ਇੱਕ ਵੇਟ ਦਾ ਪਤਾ ਹੋਵੇ?
ਲਿਖਿਆ ਹੁੰਦਾ ਕੋਲ ਹੈਗਾ
ਵਜਨ ਹੈਗਾ ਕੁਛ ਇੱਕ ਚ ਵੀਹ ਕਿਲੋ, ਅੱਸੀ ਕਿਲੋ ਵਜਨ ਹੈਗਾ ਮੂਰੇ ਹਨਾ।
ਵੀਹ ਕਿਲੋ ਇੱਕ ਚ, ਅੱਸੀ ਕਿਲੋ ਵੇਟ ਹੈ।
ਤੇ ਇਹ ਇਹ ਓਰੀਜਨਲ ਆ ਫੋਰ ਬਾਈ ਫੋਰ?
ਵੀਹ ਕਿਲੋ ਵੀ ਆ, ਚਾਲੀ ਕਿਲੋ ਤੱਕ ਦਾ। ਹਾਂ, ਰੀਜਨਲ
ਹਾਂ। ਤੇ ਚੱਲਿਆ ਚਲਾਈ ਚਲੂਈ ਦਾ ਕਿਵੇਂ ਇਹ?
ਬਹੁਤ ਵਧੀਆ।
ਤੇ ਇਹ ਬਣ ਕਿੱਥੇ ਜਾਊ ਗੱਲਬਾਤ ਇਹਦੀ?
ਇਹ ਚਾਰ ਸੱਠ ਦਾ।
ਚਾਰ ਲੱਖ ਸੱਠ ਹਜ਼ਾਰ ਦਾ।
ਹਾਂ,
ਤੇ ਆਹ ਟਰੈਕਟਰ ਯਾਰ ਤੁਹਾਡੇ ਲੈਣ ਦਾ, ਹਾਂ ਇਹਦਾ ਝੋਟਾ ਹੀ ਆ।
ਇਹ ਤਾਂ ਝੋਟਾ ਹੀ ਹੈ ਜੀ।
ਕੁੱਲ ਸਹੂਲਤਾਂ ਨੇ ਮਿੱਤਰਾਂ ਦੀ ਗੱਡੀ 'ਚ, ਉਹ ਗੱਲ ਹੈ ਹਨਾ।
ਬਿਲਕੁਲ ਜੀ, ਚੇਂਜਰ ਵਾਲਾ, ਥ੍ਰੀ ਸਪੀਡ, ਸਾਰਾ ਫੋਰ ਬਾਈ ਫੋਰ।
ਹਾਂ ਹਾਂ
ਇੱਕ ਤਾਂ ਹੁੰਦੀ ਹੈ ਜੀ ਇਕੱਲੀ ਫਾਈਬਰ ਦੀ ਛਤਰੀ, ਇਹਦੇ ਆਰ ਓ ਪੀ ਐਸ ਹੁੰਦੀ ਹੈਗੀ।
ਹਾਂ ਬਾਈ।
ਆਰ ਓ ਪੀ ਐਸ ਦਾ ਮਤਲਬ ਹੁੰਦਾ ਵੀ ਜੇ ਬਾਈ ਚਾਂਸ, ਚਲੋ ਰੱਬ ਨਾ ਕਰੇ, ਟਰੈਕਟਰ ਪਲਟ ਜਾਂਦਾ ਨਾ, ਤੇ ਡਰਾਈਵਰ ਨੂੰ ਐ ਖਰੋਚ ਨਹੀਂ ਆਉਂਦੀ।
ਅੱਛਾ, ਹਾਂਜੀ ਬਾਈ। ਅੱਛਾ, ਇਹ ਏਜੰਸੀ ਵੱਲੋਂ ਆਉਂਦੀ ਇਹ?
ਏਜੰਸੀ ਦਾ ਦਾਅਵਾ ਹੈਗਾ ਇਹਦੇ। ਓਰੀਜਨਲ ਜੀ, ਓਰੀਜਨਲ।
ਅੱਛਾ,
ਆਹ ਦੇਖੋ, ਇਹਦੇ ਥੱਲੋਂ ਕਿੰਨੀ ਹੈਵੀ ਕਰਕੇ ਲਵਾਈ ਹੋਈ ਹੈ ਜੀ।
ਲਵੇ ਹੋ ਕੇ ਦਿਖਾ ਦੀ ਮੱਲਾ ਮਾੜਾ ਜਿਹਾ।
ਥੱਲੋਂ ਪੂਰੀ ਫੁੱਲ ਹੈਵੀ ਕਰਕੇ ਲਾਈ ਹੋਈ ਹੈ ਜੀ, ਟਿਊਬਾਂ ਤੋਂ ਚੱਕ ਕੇ।
ਅੱਛਾ,
ਆਹ ਦੇਖੋ, ਇੰਨੀ ਮੋਟੀ ਪਲੇਟ।
ਜਿਵੇਂ ਆਪਣੇ ਉਹ ਮੁੰਡਾ ਨੀ ਸ਼ੂ ਨਹੀਂ, ਮਤਲਬ ਪਿੱਛੇ ਜਿਹਾ ਹੋ ਗਿਆ ਸੀ ਨਾ, ਉਹ ਇਸੇ ਕਾਰਨ ਕਰਕੇ ਹੋਇਆ ਸੀ ਹਨਾ।
ਹਾਂਜੀ ਹਾਂਜੀ ਹਾਂਜੀ। ਆ ਉਹਦੇ ਆ ਨਟ ਟੁੱਟ ਗਏ ਜੀ,
ਹਾਂ, ਮਤਲਬ ਆਹ ਦੇਖੋ ਵੀ ਕਿੰਨੀ ਸਖਤਾਈ ਵਾਲੀ ਚੀਜ਼ ਆ।
ਆ ਆ ਤੇ ਆ ਨਟ ਟੁੱਟ ਗਏ ਤਾਂ ਹੋ ਗਿਆ। ਇਹਦੇ ਕੋਈ ਚੱਕਰ ਨਹੀਂ। ਆ ਦੇਖੋ ਜੀ,
ਹੂੰ ਬਾਈ, ਬਾਕੀ ਸਖਤਾਈ ਆ ਕੰਪਨੀ ਵੱਲੋਂ ਹਨਾ।
ਪੂਰੀ ਸਖਤਾਈ ਹੈ ਜੀ।
ਤੇ ਇਹਦੀ ਕੀਮਤ ਕਿੰਨੀ ਰੱਖੀ ਲਵਪ੍ਰੀਤ?
ਇਹਦੀ ਨੌ ਲੱਖ ਜੀ,
ਤੇ ਮੌਕੇ ਦਾ
ਮੌਕੇ ਦੇ ਬਾਅਦ ਘੱਟ ਕਰ ਦਾਂਗੇ ਜੀ।
ਹੋ ਜੂ ਫੁੱਲ।
ਹਾਂਜੀ,
ਲਓ ਵੀ ਮਿੱਤਰੋ, ਟਰੈਕਟਰ ਤੁਹਾਡੇ ਘਰੇ ਖੜਾ ਵੀ ਬਹੁਤ ਜ਼ਿਆਦਾ ਜਚੂਗਾ। ਤੇ ਬਾਕੀ
ਘਰੇ ਖੜਾ ਜਚੂ, ਖੇਤ 'ਚ ਚੱਲਦਾ ਜਚੂਗਾ ਜੀ, ਐ ਜੰਮ ਕੇ ਚੱਲੂਗਾ ਜੀ।
ਚੱਲਦਾ ਤਾਂ ਫਿਰ ਉਹ ਤਾਂ ਗੱਲਾਂ ਹੋਣੀ ਨੇ ਲਵੇ ਲੋੜੇ ਵੀ ਫਲਾਨੇ ਬੰਦੇ ਨੇ ਲਿਆਂਦਾ ਟਰੈਕਟਰ।
ਹਾਂਜੀ, ਟਾਈਗਰ ਚੱਲਦਾ ਜੀ।
ਹਾਂ, ਟਾਈਗਰ ਚੱਲਦਾ ਜੱਟ ਦੇ ਖੇਤ 'ਚ ਵੀ।
ਹਾਂਜੀ
ਗੱਲਬਾਤ ਕਰ ਲੈ ਮੁੰਡੇ ਲਵਪ੍ਰੀਤ ਨਾਲ, ਨੰਬਰ ਸਕਰੀਨ ਤੇ ਚੱਲੀ ਜਾਂਦਾ। ਆਜੋ ਆਪਾਂ ਅਗਲੇ ਇਹਨਾਂ ਦੀ ਗੱਲਾਂ ਕਰਦੇ ਹਾਂ ਹਨਾ। ਇਹਦਾ ਪੰਡ ਬੰਨੀ ਪਏ ਨੇ ਮੂਰੇ।
ਹਾਂਜੀ, ਉਹੀ ਮੈਂ ਇਹੀ ਗੱਲ ਤੇ ਆਉਂਦਾ ਸੀ ਵੀ ਟਰੈਕਟਰ ਸਾਰੇ ਦੇ ਦੇਣਗੇ, ਆਹ ਚੀਜ਼ ਲਾ ਜਾਂਦੇ।
ਹਾਂ ਹਾਂ ਹੂੰ ਆਹ ਲਾ ਲੈਂਦੇ ਨੇ ਯਾਰ।
ਹਾਂਜੀ, ਅਸੀਂ ਨਹੀਂ ਲਾਉਣੀ, ਨਾਲ ਦੇਵਾਂਗੇ ਛਤਰੀ, ਨਾਲ ਦੇਵਾਂਗੇ, ਸਾਰਾ ਕੁਝ ਨਾਲ ਦੇਵਾਂਗੇ ਜੀ ਅਸੀਂ।
ਇਹ ਮੁੰਡਾ ਕਹਿੰਦਾ ਲਾਉਣੀ ਨਹੀਂ ਇਹ ਚੀਜ਼ ਜਿਹੜੇ ਦੇ ਨਾਲ ਆ ਗਈ। ਹੂੰ ਮਾਡਲ ਹੈਗਾ ਫੁੱਲ ਟੌਪ ਮਾਡਲ ਤੇ ਵੀਹ ਵੀਹ ਮਾਡਲ ਆ ਮਿੱਤਰੋ।
ਹਾਂਜੀ, ਦੋ ਹਜ਼ਾਰ ਵੀਹ ਮਾਡਲ ਆ ਜੀ।
ਹਾਂ, ਦੋ ਹਜ਼ਾਰ ਵੀਹ, ਗਿਆਰਾਂ ਲੱਖ ਬਿਆਸੀ ਹਜ਼ਾਰ।
ਹਾਂਜੀ,
ਤੇ
ਇਹ ਬਾਕੀ ਜੱਗੇ ਬਾਸ ਤੋਂ ਮੋਡੀਫਾਈ ਹੋਇਆ ਹੋਇਆ ਜੀ ਪੂਰਾ ਟਰੈਕਟਰ।
ਜੱਗਾ ਬੌਸ ਕਿਹੜਾ ਬਾਈ? ਕਦੇ ਮਿਲੇ ਨਹੀਂ ਉਹਨਾਂ ਨਾਲ।
ਜੱਗਾ ਬਾਸ ਦਾ ਜੀ ਨਾਮ ਚੱਲਦਾ ਜੀ, ਉਹ ਟਰੈਕਟਰ ਨੂੰ ਮੋਡੀਫਾਈ ਕਰਦਾ, ਡੀਜ਼ਲ ਖਰਚਾ ਉਹਦੇ ਨਾਲ ਘਟ ਜਾਂਦਾ, ਪਾਵਰ ਵੱਧ ਜਾਂਦੀ ਹੈ।
ਅੱਛਾ, ਹੂੰ ਠੀਕ ਹੈ।
ਹੁਣ ਇਹ ਵੈਸੇ ਤਰੇਹਠ ਐਚ ਪੀ ਦਾ ਟਰੈਕਟਰ ਹੁੰਦਾ, ਇਹ ਘੱਟੋ ਘੱਟ ਪਝੱਤਰ ਐਚ ਪੀ ਦੇ ਬਰਾਬਰ ਮੌਜ ਨਾਲ ਭੇੜੂਗਾ ਟਰੈਕਟਰ।
ਹੂੰ ਅੱਛਾ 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 ਵਾਹ ਬਾਈ, ਜਿਉਂਦਾ ਰਹਿ ਜੱਗੇ।
ਹਾਂਜੀ ਹਾਂ, ਜਮਾਂ ਐਨ ਪੂਰਾ ਸਿਰਿਆ ਗੱਲਬਾਤ ਕਰਾਈ ਸੀ।
ਤੇ ਬਾਈ ਇਹ ਕਿੰਨਾ ਕੁ ਚੱਲਿਆ ਹੋਇਆ?
ਇਹ ਅੱਠ ਸੌ ਕੁਛ ਘੰਟੇ ਚੱਲੇ ਜੀ।
ਅੱਠ ਸੌ ਪਚੱਤਰ ਘੰਟੇ ਚੱਲਿਆ ਬਾਈ, ਚੁਰੰਜਾ ਜ਼ੀਰੋ ਪੰਜ ਟਰੈਕਟਰ।
ਹਾਂਜੀ,
ਬਾਕੀ ਵੇਟਾਂ ਦੀ ਗੱਲ ਕਰੋ ਯਾਰ, ਵੱਡੀ ਗੱਲ ਤਾਂ ਇਹ ਵੀ ਵੇਟ ਬਾਈ ਕਹਿੰਦਾ ਲਾ ਲੈਂਦੇ ਨੇ, ਲਾਉਂਦੇ ਨਹੀਂ ਹਨਾ।
ਬੇਟਾ ਬਿਨਾ ਫੋਰ ਬਾਈ ਫੋਰ ਜ਼ੀਰੋ ਹੈ ਜੀ।
ਜ਼ੀਰੋ ਆ ਜੀ ਬਿਲਕੁਲ।
ਖੜੇ ਹੁੰਦੇ ਹੋਰ ਮੰਡੀਆਂ 'ਚ ਦੇਖ ਲਿਓ।
ਹਾਂ, ਲਓ ਜੀ ਮਿੱਤਰੋ, ਹੰਡਿਆਏ ਵਾਲੇ ਕਾਕੇ ਦੇ ਟਰੈਕਟਰ ਨਾਲ ਜੁੜ ਗਿਆ ਫੋਰ ਬਾਈ ਫੋਰ। ਅੱਛਾ ਕਾਕੇ, ਕੀ ਹਾਲ ਨੇ ਬਾਈ?
ਵਧੀਆ ਬਾਈ, ਤੁਸੀਂ ਦੱਸੋ?
ਹਾਂਜੀ ਠੀਕ ਆ। ਤੇ ਦੱਸਿਓ ਮਾੜਾ ਡਿਟੇਲ ਕੀ ਗੱਲਬਾਤ ਆ ਜੀ ਬਾਈ।
ਇਹ ਦੋ ਹਜ਼ਾਰ ਉੱਨੀ ਮਾਡਲ ਟਰੈਕਟਰ ਆ ਵੀਰੇ, ਸੋਨਾਲੀਕਾ ਵਰਲਡ ਟਰੈਕ ਸੱਠ ਆਰ ਐਕਸ ਸੋਚ ਆਉਂਦਾ ਹੈਗਾ ਇਹ।
ਹਾਂ, ਅੱਛਾ ਬਾਈ,
ਤੇ ਟਰੈਕਟਰ ਬਾਰਾਂ ਤੇਰਾਂ ਸੌ ਘੰਟੇ ਚੱਲਿਆ ਹੋਇਆ, ਸਾਰਾ ਟਾਇਰ ਟੂਰ ਨਾਲ ਦੇ ਟਰੈਕਟਰ ਦੇ ਪਿਛਲੇ।
ਸਰ ਟਾਇਰ ਤੇ ਮੂਹਰਲੇ ਟਾਇਰ ਕੀ ਸਾਈਜ਼ ਆ? ਨੌ ਪੰਜ ਚੌਵੀ।
ਮੂਹਰਲੇ ਟਾਇਰਾਂ ਨੌ ਪੰਜ ਚੌਵੀ ਹੈ ਬਾਈ।
ਅੱਛਾ, ਤੇ ਐਮ ਆਰ ਪੀ ਚਾਰੇ ਹੈ ਨਾ, ਦੂਜੇ ਪਿਛਲੇ ਸੋਲਾਂ ਦੇ ਆ।
ਹਾਂ, ਚਾਰੇ ਐਮ ਆਰ ਐਫ ਦੇ ਟਾਇਰ ਆ ਬਾਈ। ਹਾਂਜੀ ਹਾਂਜੀ।
ਅੱਛਾ, ਤੇ ਡਿਮਾਂਡ ਕੀ ਰੱਖੀ ਹੈ ਬਾਈ?
ਡਿਮਾਂਡ ਬਾਈ ਸੱਤ ਲੱਖ ਪੈਂਹਠ ਹਜ਼ਾਰ ਰੁਪਏ ਟਰੈਕਟਰ ਦੀ।
ਹਾਂ, ਪੰਜ ਗੇਅਰ
ਹਾਂਜੀ, ਐਸ ਗੇਅਰ ਆ ਬਾਈ, ਐਸ ਗੇਅਰ, ਸਪੈਸ਼ਲ ਗੇਅਰ ਆਉਂਦਾ ਇਹਦੇ।
ਐਸ
ਹਾਂਜੀ,
ਰਗਤ ਆ ਗਿਆ, ਠੀਕ ਹੈ ਗੱਲ। ਇਹ ਇਹਨਾਂ ਤਾਂ ਮਤਲਬ ਕਰਾਰੋ ਵਗੈਰਾ ਤਾਂ ਨਹੀਂ ਆਉਂਦਾ ਗੇਅਰ ਇਹਨਾਂ 'ਚ?
ਇਹ ਕਰਾਰੋ ਗੇਅਰ ਹੀ ਵਰਦਾ ਬਾਈ, ਉਹ ਥ੍ਰੀ ਸਪੀਡ ਹੈ ਇਹ, ਚੇਂਜਰ ਵਾਲਾ ਟਰੈਕਟਰ ਹੈ।
ਅੱਛਾ, ਇਹ 'ਚ ਕਰਾਰੋ, ਸਾਰੇ 'ਚ ਕਰਾਰੋ ਆ ਗਿਆ।
ਹਾਂ, ਥ੍ਰੀ ਸਪੀਡ ਹੈ ਇਹ।
ਠੀਕ ਹੈ। ਸੱਤ ਪੈਂਹਠ ਦਿੱਤੀ ਹੈ ਡਿਮਾਂਡ ਤੇ ਮੌਕੇ ਦਾ ਹੋ ਜੂ ਮੌਕੇ ਤੇ।
ਮੌਕੇ ਤੇ ਕਰ ਦਾਂਗੇ ਮਾਨਤਾਨ ਵੀਰੇ ਬਾਈ। ਹਾਂਜੀ
ਲਓ ਜੀ, ਸਕਰੀਨ ਤੇ ਨੰਬਰ ਚੱਲ ਰਿਹਾ ਆਪਣੇ ਕੋਲੇ। ਅੱਛਾ, ਤੇ ਬਾਈ ਮੌਕੇ ਦੀ ਡਿਮਾਂਡ ਹੋ ਜੂ ਵੱਧ ਘੱਟ?
ਹਾਂਜੀ ਹਾਂਜੀ।
ਅੱਛਾ, ਤੇ ਨਾਲ ਹੀ ਖੜਾ ਇੱਕੀ ਮਾਡਲ ਪ੍ਰੀਤ।
ਇਹ ਦੋ ਹਜ਼ਾਰ ਇੱਕੀ ਮਾਡਲ ਆ ਬਾਈ, ਇਹ ਵੀ ਟੌਪ ਮਾਡਲ ਆ, ਥ੍ਰੀ ਸਪੀਡ।
ਹਾਂਜੀ ਬਾਈ, ਤੇ ਬੇਟ ਬੂਟ ਬਾਈ ਨਾਲ ਹੀ ਦੇਣੇ ਆ?
ਹਾਂਜੀ ਹਾਂਜੀ, ਨਾਲ ਹੀ ਵੇਟ ਹੈ ਬਾਈ, ਥ੍ਰੀ ਸਪੀਡ ਇਹ ਵੀ।
ਅੱਛਾ, ਤੇ ਇਹ ਇਹ ਵੀ ਟਾਇਰ ਐਮ ਆਰ ਐਫ ਦੇ ਚਾਰੇ, ਇਹ ਵੀ ਚੇਂਜਰ ਵਾਲਾ ਆ ਗਿਆ ਕਰਾਰੋ ਦੇ ਗੇਅਰਾਂ ਚ।
ਹਾਂਜੀ, ਇਹ ਵੀ ਚੇਂਜਰ ਵਾਲਾ ਟਰੈਕਟਰ ਆ ਬਾਈ। ਹਾਂਜੀ ਹਾਂਜੀ, ਸਾਰਾ ਕੁਝ ਕਨੋਪੀ ਕਨੋਪੀ ਨਾਲ ਆ ਬਾਈ।
ਤੇ ਫਾਈਬਰ ਛਤਰੀ ਮਿੱਤਰੋ ਦੇਖ ਲਓ, ਜਮਾ ਓਕੇ ਆ। ਅੱਛਾ, ਤੇ ਟਰੈਕਟਰ ਬਿਲਕੁਲ ਚੱਲਿਆ ਚੱਲੇ ਕਿੰਨਾ, ਉਹ ਕਿੰਨਾ ਕਿ ਚੱਲਿਆ ਬਾਈ?
ਇਹ ਨੌ ਸੌ ਘੰਟਾ ਚੱਲਿਆ ਬਾਈ, ਉਹ ਬਾਰਾਂ ਸੌ ਘੰਟਾ ਟਰੈਕਟਰ ਚੱਲਿਆ।
ਉਹ ਬਾਰਾਂ ਸੌ, ਤੇ ਉਹਦੀ ਡਿਮਾਂਡ ਹੈਗੀ ਸੱਤ ਪੈਂਹਠ ਤੇ ਇਹਦੀ ਸੱਤ ਪੰਤਾਲੀ।
ਹਾਂ, ਸੱਤ ਲੱਖ ਪੰਤਾਲੀ ਹਜ਼ਾਰ ਜੀ।
ਹਾਂ, ਉਹ ਹੈਗਾ ਉੱਨੀ ਮਾਡਲ, ਇਹ ਹੈਗਾ ਉੱਨੀ, ਉੱਨੀ ਤੇ ਇੱਕ।
ਇੱਕੀ ਮਾਡਲ ਬਾਈ।
ਹਾਂ, ਉਹ ਉੱਨੀ ਤੇ ਇਹ ਇੱਕੀ, ਉੱਨੀ ਤੇ ਇੱਕੀ ਦਾ ਫਰਕ ਪਾਤਾ ਦੋਨਾਂ ਚ।
ਹਾਂਜੀ, ਇਹ ਹਾਂ ਜੀ, ਉੱਨੀ ਇੱਕੀ ਦਾ ਫਰਕ ਹੈ ਜੀ।
ਹਾਂ, ਲਓ ਜੀ, ਆਜੋ ਮਿੱਤਰੋ, ਇੱਕ ਆ ਖੜਾ ਹੈਗਾ। ਤੇ ਇਹ ਕਿਵੇਂ ਬਾਈ ਬਾਹਲਾ ਚੌੜਾ ਜਿਹਾ ਲੱਗ ਰਿਹਾ, ਇਹਦਾ ਕੀ ਚੱਕਰ ਆ?
ਇਹਦੇ ਪਲੇਟਫਾਰਮ ਵੱਡਾ ਲੱਗਿਆ ਹੋਇਆ ਬਾਈ ਟਰੈਕਟਰ ਤੇ।
ਅੱਛਾ, ਆਜੋ ਮਿੱਤਰੋ, ਤੇ ਐਮ ਆਰ ਐਫ ਟਾਇਰ ਇਹਦੇ ਅਗਲੇ ਐਮ ਆਰ ਐਫ ਦੇ ਆ ਬਾਈ, ਤੇ ਪਿਛਲੇ ਹੈਗੇ ਗੁੱਡੀਅਰ ਦੇ ਜੀ।
ਪਿਛਲੇ ਟਾਇਰ ਗੁੱਡੀਅਰ ਦੇ ਬਾਈ, ਸੈਂਕਰੋਮੈਸ ਗੇਅਰ ਵਾਲਾ ਇਹ, ਪੈਂਹਠ ਉਣੰਜਾ, four wheel drive.
ਹੂੰ Four ਵਾਈ wheel drive, ਤੇ ਮਤਲਬ ਛਤਰੀ ਠੀਕ ਜੀ ਹੈਗੀ ਹੈ ਹਨਾ। ਪ੍ਰੀਤ ਆ ਵੀਰੋ, ਪੈਂਹਠ ਉਣੰਜਾ। ਤੇ ਡਿਮਾਂਡ ਇਹਦੀ ਬਾਈ ਕੀ ਰੱਖੀ ਹੋਈ ਆ?
ਇਹ ਦੋ ਹਜ਼ਾਰ ਸਤਾਰਾਂ ਮਾਡਲ ਟਰੈਕਟਰ ਆ ਵੀਰੇ, ਡਿਮਾਂਡ ਇਹਦੀ ਹੈਗੀ ਹੈ ਛੇ ਲੱਖ ਪੈਂਹਠ ਹਜ਼ਾਰ ਰੁਪਏ ਜੀ।
ਹਾਂਜੀ, ਛੇ ਲੱਖ ਪੈਂਹਠ ਹਜ਼ਾਰ ਰੁਪਏ ਕੀਮਤ ਆ, ਮੌਕੇ ਦੀ ਹੋ ਜੂ ਬਾਤ ਘੱਟ।
ਹਾਂ ਹਾਂ, ਬਹੁਤ ਜ਼ਰੂਰ ਕਰਾਂਗੇ ਵੀਰੇ।
ਹਾਂ, ਆਜੋ ਆਪਾਂ ਇੱਕ ਹੋਰ ਤੇ ਕਹਿ ਰਹੇ ਸੀ ਤੁਸੀਂ ਇੱਧਰ। ਅੱਛਾ, ਆਰ ਐਕਸ ਸੱਠ ਕਿੰਨਾ ਕੁ ਚੱਲਿਆ ਇਹ?
ਸੋਲਾਂ ਉੱਨੀ ਘੰਟੇ, ਜਸਟ ਉੱਨੀ ਘੰਟੇ ਚੱਲਿਆ ਟਰੈਕਟਰ ਆ ਵੀਰੇ। ਹਜੇ ਪੰਜਾਹ ਘੰਟਿਆਂ ਵਾਲੀ ਸਰਵਿਸ ਹੋਣੀ ਹੈ ਟਰੈਕਟਰ ਦੀ ਸਾਰੀ।
ਉੱਨੀ ਘੰਟੇ ਚੱਲਿਆ। ਅੱਛਾ
ਉੱਨੀ ਆ ਬੰਬਲ ਬੰਬਲ ਟਾਇਰਾਂ ਦੇ ਉਵੇਂ ਹੀ ਖੜੇ ਹੈਗੇ
ਅੱਛਾ, ਲਓ ਵੀ ਮਿੱਤਰੋ, ਬਾਈ ਮਾਡਲ ਆ,
ਸਾਰੀ। ਏਜੰਸੀ ਵਾਲਾ ਹਾਰ ਹਜੇ ਲਿਆ ਨਹੀਂ ਟਰੈਕਟਰ।
ਉੱਨੀ, ਸਿਰਫ ਉੱਨੀ ਘੰਟੇ ਚੱਲਿਆ, ਕੁਛ ਵੀ ਨਹੀਂ ਚੱਲਿਆ, ਤੇ ਸੱਤ ਲੱਖ ਪੈਂਹਠ ਹਜ਼ਾਰ ਰੁਪਏ ਮੁੱਲ ਆ ਬਾਈ। ਗੱਲ ਕਿ
ਦੋ ਹਜ਼ਾਰ ਬਾਈ ਮਾਡਲ ਆ, ਕਾਪੀ ਚੌਵੀ ਚ ਬਣੀ ਹੋਈ ਹੈ ਬਾਈ, ਫਸਟ ਓਨਰ ਟਰੈਕਟਰ।
ਗੱਲ ਕਿੱਥੇ ਜੇ ਮੁੱਕ ਜੂ ਇਹਦੀ?
ਗੱਲ ਕੋਈ ਨਾ, ਆ ਜੇ ਕੋਈ ਕਰ ਲਾਂਗੇ ਮਾਨਤਾਨ ਕਰ ਲਾਂਗੇ, ਜਿਵੇਂ ਤੁਸੀਂ ਕਹੋਗੇ ਉਵੇਂ ਕਰ ਲਾਂਗੇ।
ਫੇਰ ਵੀ ਮਾਨ ਅਦਰ ਜੇ ਕਿੱਥੇ ਜੇ ਹੋ ਜੂ, ਐਸਟੀਮੇਟ ਜੇ ਹੋ ਜੇ
ਕਰ ਦਾਂਗੇ ਪੰਦਰਾਂ ਕੁ ਹਜ਼ਾਰ ਰੁਪਏ ਮਾਨਤਾਨ।
ਸਾਢੇ ਕੁ ਸੱਤ ਮੰਨ ਕੇ ਚੱਲੀਏ।
ਹਾਂ,
ਸਾਢੇ ਸੱਤ ਦਾ ਬਾਈ ਕਹਿੰਦਾ ਹੋ ਜੂ, ਮੌਕੇ ਦੀ ਬਾਅਦ ਘੱਟ। ਤੇ ਟਾਇਰ ਟੂਰ ਬਿਲਕੁਲ ਬਾਈ ਕਹਿੰਦਾ ਵੀ ਆਹ ਟੁੱਟੇ ਨਹੀਂ ਆ, ਡੋੜੀਆਂ ਆ।
ਸੌ ਪਰਸੈਂਟ ਆ ਬਾਈ, ਸੌ ਪਰਸੈਂਟ, ਨੱਬੇ ਨਹੀਂ, ਬਾਨਵੇਂ ਨਹੀਂ, ਸੌ ਪਰਸੈਂਟ ਟਾਇਰ ਹੈਗੇ।
ਹਾਂ, ਲਓ ਜੀ, ਵੀਡੀਓ ਸ਼ੇਅਰ ਕਰ ਦਿਓ। ਠੀਕ ਹੈ ਜੀ।